ਜਦੋਂ ਪ੍ਰਾਣੀ ਮਨ ਕਰਕੇ ਗੁਰਬਾਣੀ ਦਾ ਪ੍ਰਭਾਵ ਮਨ ਵਿੱਚ ਵਸਾਉਣਾ ਚਾਹੁੰਦਾ ਹੈ, ਉਦੋਂ ਤੱਕ ਇਹ ਪ੍ਰਭਾਵ ਨਹੀਂ ਬਣਦਾ ਜਦੋਂ ਤੱਕ ਮਨ ਵਿੱਚ ਪਹਿਲਾਂ ਜੋ ਵਿਚਾਰਧਾਰਾ ਹੈ ਉਹ ਨਹੀਂ ਬਦਲਦੀ, ਕਿਉਂਕਿ ਲਾਲਸਾ, ਵਾਸ਼ਨਾ, ਇੱਛਾ ਦੇ ਨਾਲ ਜਾਂ ਪਦਾਰਥਵਾਦ ਦੇ ਨਾਲ ਮਨ ਭਰਿਆ ਪਿਆ ਹੈ। ਉਹੀ ਵਿਚਾਰਧਾਰਾ ਅੰਦਰ ਚੱਲ ਰਹੀ ਹੈ ਤੇ ਜੀਵਾ ਦੇ ਨਾਲ ਅਸੀਂ ਪਾਠ ਕਰ ਰਹੇ ਹਾਂ, ਸ਼ਬਦ ਪੜ੍ਹ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਕਥਾ ਸੁਣ ਰਹੇ ਹਾਂ, ਕਥਾ ਕਰ ਰਹੇ ਹਾਂ। ਜਿਹੜੀ ਕੰਨਾਂ ਰਾਹੀਂ ਆਵਾਜ਼ ਸੁਣੀ ਗੁਰਮਤਿ ਦੀ ਬਾਣੀ ਦੀ ਕਥਾ ਦੀ, ਉਹ ਮਨ ਤੇ ਟਿਕਦੀ ਨਹੀਂ, ਕਿਉਂਕਿ ਮਨ ਦਾ ਜਿਹੜਾ ਪ੍ਰਭਾਵ ਹੈ, ਜਦ ਮਨ ਪ੍ਰਭਾਵਿਤ ਹੋਇਆ ਹੈ ਉਹ ਉਸੇ ਵਿਚਾਰਧਾਰਾ ਨਾਲ ਜੁੜਿਆ ਜੋ ਪਹਿਲਾਂ ਉੱਥੇ ਕਾਇਮ ਸੀ, ਜਿਸ ਨੇ ਉੱਥੇ ਆਪਣਾ ਘਰ ਬਣਾਇਆ। ਮਹਾਰਾਜ ਕਹਿੰਦੇ ਨੇ ਕਿ ਭਾਈ ਮਨ ਅੰਦਰ ਗੁਰੂ ਦਾ ਸ਼ਬਦ ਟਿਕੇ ਤੇ ਮਨ ਦੀ ਵਿਚਾਰਧਾਰਾ ਪ੍ਰਵੇਸ਼ ਗੁਰਮਤਿ ਅਨੁਸਾਰ ਬਣਾਈ। ਬਾਰ ਬਾਰ ਇਹ ਤਾਂਘ ਰੱਖੀ ਵੀ ਗੁਰੂ ਦੀ ਬਾਣੀ ਸੁਣਨੀ, ਕਥਾ ਕਰਨੀ, ਕਥਾ ਸੁਣਨੀ, ਸੇਵਾ ਕਰਨੀ। ਜਿਉਂ-ਜਿਉਂ ਮਨ ਵਿੱਚ ਇਹ ਪ੍ਰਭਾਵ ਬਣੇਗਾ, ਮਨ ਵਿੱਚ ਪਿਆਸ ਪੈਦਾ ਹੋ ਜਾਏਗੀ, ਜਿਗਿਆਸਾ ਪੈਦਾ ਹੋ ਜਾਏਗੀ, ਨਾਮ ਸੁਣਨ ਦੀ, ਗੁਰੂ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਜਾਏਗੀ। ਉਸ ਅਵਸਥਾ ਵਿੱਚ ਉਹ ਮਨ ਹੈ ਉਨਮਨ ਮਨ। ਉਨ ਮਨ ਉਸ ਅਵਸਥਾ ਵਿੱਚ ਮਨ ਨੂੰ ਸ਼ਬਦ ਮਿਲਦਾ ਹੈ, ਵਾਹਿਗੁਰੂ ਜੀ ਦੇ ਜਾਪ ਦਾ ਕਥਾ ਮਿਲਦੀ ਹੈ, ਗਿਆਨ ਦੇ ਪ੍ਰਤੀ ਕੀਰਤਨ ਸੁਣਦਾ ਹੈ, ਉਹ ਫਿਰ ਪ੍ਰਭਾਵ ਬਣਾਉਂਦਾ ਹੈ ਮਨ ਤੇ। ਇਸ ਵਾਸਤੇ ਅਤਿ ਲਾਜ਼ਮੀ ਅਰਦਾਸ ਕਰੀਏ ਗੁਰੂ ਅੱਗੇ, ਮਹਾਰਾਜ ਜੀ ਮਨ ਦੀ ਵਿਚਾਰਧਾਰਾ ਗੁਰਮਤਿ ਅਨੁਸਾਰ ਹੋ ਜੇ, ਮਨ ਵਿੱਚ ਪਿਆਸ ਪੈਦਾ ਹੋ ਜੇ, ਰੱਬ ਨੂੰ ਮਿਲਣ ਦੀ ਤਾਂਘ ਬਣ ਜੇ। ਜਿਉਂ-ਜਿਉਂ ਇਹ ਪਿਆਸ ਵਧੇਗੀ ਤਿਵੇਂ ਤਿਵੇਂ ਪ੍ਰੇਮ ਭਾਵਨਾ ਅੰਦਰ ਹੋ ਜੇਗੀ। ਜਦੋਂ ਫਿਰ ਬਾਣੀ ਪੜ੍ਹਾਂਗੇ, ਸੁਣਾਂਗੇ, ਕੀਰਤਨ ਕਥਾ, ਕੱਲਾ ਕੱਲਾ ਅੱਖਰ ਵਾਹਿਗੁਰੂ ਜੀ ਦਾ ਮਨ ਤੇ ਪ੍ਰਭਾਵ ਬਣਾਏਗਾ ਤੇ ਫਿਰ ਮਨ ਨੂੰ ਰਸ ਆਏਗਾ, ਬਾਣੀ ਵਿੱਚ ਆਨੰਦ ਆਏਗਾ। ਕਥਾ ਕਰਦਿਆਂ, ਸੁਣਦਿਆਂ, ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ ਆਨੰਦ ਬਣੇਗਾ, ਸੇਵਾ ਨਾਲ ਜੁੜੇ ਆਨੰਦ ਬਣੇਗਾ। ਇਸ ਆਨੰਦ ਵਾਸਤੇ ਜ਼ਰੂਰੀ ਕਿ ਭਾਈ ਸੇਜ ਅੰਦਰ ਸਜਾਈਏ, ਪਰਮਾਤਮਾ ਦਰਸ਼ਨਾਂ ਦੇ ਤਾਂਘ ਦੀ ਪਿਆਰ ਦੀ ਆਸਣ ਬਣਾਈਏ, ਸਰਧਾ ਵਾਲਾ, ਪ੍ਰੇਮਾ ਭਗਤੀ ਵਾਲਾ। ਜਿਉਂ-ਜਿਉਂ ਪ੍ਰੇਮ ਹੋਏਗਾ ਅੰਦਰ ਪਰਮਾਤਮਾ ਦੇ ਪ੍ਰਤੀ, ਫਿਰ ਤਿਵੇਂ ਤਿਵੇਂ ਬਾਣੀ ਦਾ ਪ੍ਰਭਾਵ ਮਨ ਤੇ ਟਿਕਦਾ ਜਾਏਗਾ, ਮਨ ਬਾਣੀ ਨਾਲ ਜੁੜੇਗਾ। ਇਸ ਜਿਸ ਦੇ ਅੰਦਰ ਬਾਣੀ ਵਸਣੀ ਹੈ ਉਹ ਹਿਰਦਾ ਫਿਰ ਖੁਸ਼ ਹੋ ਜਾਏਗਾ, ਆਨੰਦ ਬਣੇਗਾ, ਰਸ ਬਣੇਗਾ। ਗੁਰੂ ਸਾਹਿਬ ਆਪ ਸਹਾਈ ਹੋਣ, ਸਭ ਦੀ ਵਸਾ ਬਣਾਉਣ ਜੀ।